ਕੋਈ ਗੱਲ ਨਹੀਂ ਜੀ, ਕਾਰੋਬਾਰ ਚੱਲਦਾ ਪੂਰਾ, ਜਿੱਦਾਂ ਮਰਜ਼ੀ ਬੱਚਿਆਂ ਨੇ ਕਰਦੇ ਆ।
ਠੀਕ ਆ।
ਤਸੱਲੀ ਨਾਲ ਮਾਲ ਡੰਗਰ ਵਧੀਆ ਆਉਂਦਾ।
ਹਾਂਜੀ।
ਗਾਈਆਂ ਵੀ ਆਉਂਦੀਆਂ ਚੰਗੀ ਤੋਂ ਚੰਗੀ। ਆ ਇਸ ਟਾਈਮ ਗਾਈ ਨਹੀਂ ਗੀ, ਇਸ ਟਾਈਮ ਤੇ ਤੋਕੜ ਗੱਭਣ ਆ।
ਠੀਕ ਆ।
ਇੱਕ
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਦੇਵੀਦਾਸਪੁਰਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ ਆ ਜੀ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਹੈ। ਟੋਟਲ 10-11 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਕੁਝ ਤਾਜ਼ੀਆਂ ਸੂਈਆਂ ਵਾ ਤੇ ਕੁਝ ਗੱਭਣਾਂ ਜੀ। ਤੇ ਬਹੁਤ ਹੀ ਸੋਹਣੀਆਂ ਵੱਡੀਆਂ ਵੱਡੀਆਂ ਝੋਟੀਆਂ ਜੀ, ਤੇ ਬਹੁਤ ਹੀ ਸੋਹਣੀ nili_ravi ਦੀ ਵੀ ਦਿਖਾਉਣੀ, ਇੱਕ ਚੰਗੇ ਰਿਕਾਰਡ ਵਾਲੀ ਆ ਝੋਟੀ। ਤੇ ਬਾਕੀ ਵੀ ਬਹੁਤ ਸੋਹਣੀਆਂ ਵੱਡੀਆਂ ਝੋਟੀਆਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਕਿਸੇ ਵੀ ਵੀਡੀਓ ਤੋਂ ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਗੱਭਣ ਪਸ਼ੂ ਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਂਭਾ ਨਾ ਰਹਿ ਸਕੇ। ਵੀਰ ਹੋਣਾ ਨਾਲ ਗੱਲਬਾਤ ਕਰਾਵਾਂਗੇ ਤੇ ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ,
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਜੀ, ਭਾਜੀ ਵਧੀਆ।
ਠੀਕ ਹੈ, ਵਪਾਰ ਦਾ ਕੰਮ ਆ ਵੀਰ ਜੀ ਆਪਣਾ?
ਹਾਂਜੀ ਹਾਂਜੀ।
ਠੀਕ ਆ, ਠੀਕ ਆ। ਤੇ ਕਿੰਨੇ ਪਸ਼ੂ ਆਪਣੇ ਕੋਲ ਅੱਜ?
ਭਾਜੀ 11 ਨਗ ਜੇ ਆਪਣੇ ਕੋਲ, ਇੱਕ ਗਾਂ ਜੇ।
ਠੀਕ ਆ, 11 ਨਗ ਟੋਟਲ ਆ।
ਹਾਂਜੀ।
ਤੇ ਸੂਏ ਕਿੰਨੇ ਵਿੱਚੋਂ?
ਸੂਈਆਂ ਭਾਜੀ 5 ਜੀ।
ਅੱਛਾ, 5 ਸੂਈਆਂ, ਬਾਕੀ ਗੱਭਣਾਂ ਸਾਰੀਆਂ।
ਹਾਂਜੀ ਹਾਂਜੀ।
ਚੰਗੀਆਂ ਵੱਡੀਆਂ ਵੱਡੀਆਂ ਝੋਟੀਆਂ ਵਾ।
ਵਧੀਆ ਭਾਜੀ, ਐ ਇੱਕ ਨੰਬਰ।
ਠੀਕ ਹੈ ਜੀ। ਆਪਣਾ ਐਡਰੈਸ ਦੱਸ ਦਿਓ ਜੀ।
ਭਾਜੀ ਆਪਣਾ ਐਡਰੈਸ ਪਿੰਡ ਦੇਵੀਦਾਸਪੁਰਾ ਤੇ ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਨੇੜੇ ਆਪਾਂ ਨੂੰ ਜੰਡਿਆਲਾ ਸ਼ਹਿਰ ਪੈਂਦਾ ਜੀ।
ਹਾਂਜੀ। ਹਾਂਜੀ। ਠੀਕ ਹੈ, ਜੰਡਿਆਲਾ ਲਾਗੇ ਪੈਂਦਾ ਜੀ।
ਹਾਂਜੀ।
ਨਾਮ ਕੀ ਆ ਵੀਰ ਜੀ?
ਸਰਵਨ ਸਿੰਘ ਜੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ।
ਸਰ ਨੰਬਰ ਹੈਗਾ ਜੀ 78 78388 ਤੇ 25517।
ਹਾਂਜੀ। ਹਾਂਜੀ। ਠੀਕ ਹੈ ਜੀ। ਭਾਜੀ ਤੁਸੀਂ ਬੋਲ ਦਿਓ ਆਪਣਾ ਨੰਬਰ।
ਆਪਣਾ ਨੰਬਰ ਹੈਗਾ 91155 49258 ਜੀ।
ਨਾਮ ਕੀ ਹੈ ਵੀਰ ਜੀ ਆਪਣਾ?
ਆਪਣਾ ਨਾਮ ਰਾਣਾ ਭੁੱਲਰ।
ਦੋ ਹੀ ਨੰਬਰ ਦੇਣੇ ਆ ਕਿ ਹੋਰ ਦੇਣੇ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਸ਼ੁਰੂਆਤ ਕਰੀਏ ਫੇਰ, ਵੈੜ ਤੋਂ ਸ਼ੁਰੂਆਤ ਕਰਦੇ ਹਾਂ ਪਹਿਲਾਂ, ਹੈਂ।
ਹਾਂਜੀ।
ਚਲੋ ਭਾਜੀ ਇੱਥੋਂ ਕਰੋ।
ਬਾਕੀ ਝੋਟੀਆਂ ਬੜੀਆਂ ਚੰਗੀਆਂ ਚੰਗੀਆਂ ਵੀ ਆਪਾਂ ਦਿਖਾ ਆ। ਵੈੜ ਤੋਂ ਸ਼ੁਰੂਆਤ ਕਰਦੇ। ਵੀਰ ਜੀ, ਇਹਦਾ ਸੂਆ ਕਿੰਨਵਾਂ ਜੀ?
ਇਹ ਤੀਜਾ ਸੂਆ ਵੀਰ ਜੀ।
ਤੀਜਾ ਸੂਆ ਸੂਈ ਹੈ।
ਜੀ।
ਠੀਕ ਹੈ। ਦੁੱਧ ਕਿੰਨਾ ਇਹਦੇ ਕੋਲ?
ਉਹ ਇਸ ਟਾਈਮ ਹੁਣ 20-22 ਕਿਲੋ ਆ।
20-22 ਕਿਲੋ ਦੁੱਧ ਆ। ਆਹ ਵੇਖੋ, ਚੈੱਕ ਕਰੋ, ਵੱਡੀ ਕੱਦ ਕਾਠ ਦੀ ਮਾਲਕ ਆ ਇਹ। ਤੇ ਸੂਈ ਨੂੰ ਕਿੰਨੇ ਕੁ ਦਿਨ ਹੋ ਗਏ ਵੀਰ ਜੀ?
ਵੀਰ ਜੀ 2 ਮਹੀਨੇ ਹੋ ਗਏ ਸੂਈ ਨੂੰ, ਬੱਚਾ ਨਹੀਂ ਹੈਗਾ।
ਅੱਛਾ, 2-2.5 ਮਹੀਨੇ ਹੋ ਗਏ ਤੇ ਬੱਚਾ ਹੈ ਨਹੀਂ ਗਾ ਇਹਦਾ।
ਤੇ ਪਹਿਲਾਂ 27 ਕਿਲੋ, 27-28 ਕਿਲੋ ਦੁੱਧ ਸੀ।
ਅੱਛਾ ਜੀ।
ਹਾਂਜੀ।
ਹੁਣ ਕਿੰਨਾ ਵਾ?
ਹੁਣ 20-22 ਕਿਲੋ।
20-22 ਕਿਲੋ ਦੁੱਧ ਹੈਗਾ ਹੁਣ ਇਸ ਟਾਈਮ ਤੇ ਰੈਡੀ ਆ ਇਹਦੇ ਕੋਲ।
ਹਾਂ।
ਸੂਈ ਕਿੰਨਵੇਂ ਸੂਏ ਆ?
ਇਹ ਤੀਜੇ ਸੂਏ ਵੀਰੇ।
ਤੀਜੇ ਸੂਏ ਸੂਈ ਆ। ਠੀਕ ਆ ਜੀ। ਤੇ
ਦੋ ਟਾਈਮ ਚੋ ਕੇ ਜਿਹੜਾ ਮਰਜ਼ੀ ਮੇਰਾ ਵੀਰ ਭਰਾ ਲੈ ਸਕਦਾ।
ਠੀਕ, ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ ਜੀ?
ਇਹ ਭਾਜੀ ਠੰਡੀ ਧੀਰੀ ਹੈ ਬਿਲਕੁਲ।
ਮੁੱਲ ਵੀਰ ਜੀ ਇਹਦਾ ਬਿਲਕੁਲ ਜਾਇਜ਼ ਹੀ ਆ, 28,000 ਰੁਪਏ ਜੀ।
ਕਿੰਨਾ ਕੁ? ਠੀਕ ਹੈ ਜੀ। ਤੇ ਉਹ ਚੋਂ ਮਾਣ ਤਾਣ ਹੋ ਜਾਊਗਾ?
ਆਹੋ ਜੀ, ਥੋੜਾ ਬਹੁਤ।
ਖੁੱਲਾ ਹੋਊ ਕਿ ਹਿਸਾਬ ਨਾਲ?
ਨਹੀਂ, ਥੋੜਾ ਬਹੁਤ ਹੋ ਜੂਗਾ, ਜ਼ਿਆਦਾ ਨਹੀਂ ਹੋਣਾ।
ਠੀਕ ਆ। ਬਾਕੀ ਆਹ ਵੇਖ ਲਓ ਜੀ, 20 ਕਿਲੋ ਦੁੱਧ ਵਾਲੀ ਦੇਣੀ ਆਪਾਂ 28,000 ਦੀ, ਨਾਰਮਲ ਮੁੱਲ ਕੀਤਾ। ਥਣ ਥੁਣ ਓਕੇ ਵੀਰ ਜੀ ਸਾਰੇ?
ਸਾਰਾ ਕੁਝ ਓਕੇ ਵੀਰ ਜੀ।
ਥਣ ਚੈੱਕ ਕਰ ਲਓ ਜੀ, ਚੰਗਾ ਸੋਹਣਾ ਹਵਾਨਾ ਇਹਦਾ। ਆਹ ਵੇਖੋ ਜੀ, ਬਹੁਤ ਹੀ ਸੋਹਣਾ ਆਰਡਰ ਆ, ਥਣ ਵੀ ਚੰਗੇ ਲੱਗੇ ਮੁੱਠੀ ਦੀ ਚਵਾਈ ਵਾਲੇ। ਤੇ ਤੁਸੀਂ ਆ ਕੇ ਆਪਣੀ ਤਸੱਲੀ ਕਰ ਲਿਓ। ਹੁਣ ਤੁਹਾਨੂੰ ਝੋਟੀਆਂ ਦਿਖਾਉਣੀਆਂ ਵੱਡੀਆਂ ਵੱਡੀਆਂ।
ਹਾਂਜੀ ਭਾਈ, ਇਹ ਝੋਟੀ ਪਹਿਲੇ ਨੰਬਰ ਵਾਲੀ ਆ ਜਿਹੜੀ, ਕਿੰਨਵਾਂ ਸੂਆ ਇਹਦਾ?
ਤੇ ਭਾਜੀ ਇਹਦਾ ਤੀਜਾ ਸੂਆ ਜੇ।
ਤੀਜਾ ਸੂਆ।
ਹਾਂਜੀ, ਗੱਭਣ ਜੇ।
ਠੀਕ ਹੈ ਜੀ। ਗੱਭਣ ਕਿੰਨੇ ਦਿਨ ਲੈ ਜੂਗੀ?
ਇਹ ਭਾਜੀ ਤਿਆਰ ਹੀ ਆ, 2-3 ਦਿਨ ਲਊਗੀ ਹੋਰ।
ਠੀਕ ਆ। ਤੇ ਦੁੱਧ ਕਿੰਨਾ ਕੁ ਚਵਾਇਆ ਵੀਰ ਜੀ ਇਹਨੇ?
ਦੁੱਧ ਤਾਂ ਪਿਛਲੇ ਸੂਏ 15 ਕਿਲੋ ਚ ਆ।
15 ਕਿਲੋ ਦੁੱਧ ਚਵਾਇਆ ਇਹਨੇ।
ਹਾਂਜੀ
ਵੀਰ ਜੀ ਤੋਰੋ ਇਹਨੂੰ। ਆਹ ਵੇਖੋ, ਪਸ਼ੂ ਥੋੜੇ ਜ਼ਿਆਦੇ ਆ ਤੇ ਜਿਹੜੀ ਕੋਈ ਜਾਣਕਾਰੀ ਰਹਿ ਗਈ ਉਹ ਵੀਰਾਂ ਨੂੰ ਫੋਨ ਕਰਕੇ ਲੈ ਲਿਓ। ਨੰਬਰ ਦੋਵੇਂ ਆਪਾਂ ਸਕਰੀਨ ਤੇ ਵੀ ਲਿਖ ਦੇਣੇ ਆ। ਵੱਡੀ ਝੋਟੀ ਆ ਜੀ, ਕੱਦ ਕਾਠ ਚੈੱਕ ਕਰ ਲਓ ਇਹਦਾ। ਆਹ ਵੇਖੋ ਜੀ, ਤੀਜੇ ਸੂਏ ਸੂਣਾ। ਦਿਨ ਕਿੰਨੇ ਲੈ ਜਾਊ ਵੀਰ ਜੀ ਹੁਣ?
ਵੀਰ ਜੀ, 2-3 ਦਿਨ ਲੈਣੇ।
2-3 ਦਿਨ ਲੈ ਜਾਊਗੀ ਹਨਾ। ਚੰਗੀ ਸੋਹਣੀ ਆ, ਕੱਦ ਕਾਠ ਵੀ ਚੰਗਾ, ਬਾਕੀ ਹੈ ਵੀ ਦੁੱਧ ਵਾਲੀ ਆ। ਆਹ ਵੇਖੋ ਵੀਰ, ਮੋੜ ਲਾ ਇਹਨੂੰ ਪਿੱਛੇ। ਆਹ ਵੇਖੋ ਜੀ,
ਦੁੱਧ ਕੋਈ 15 ਕਿਲੋ ਚ ਆ ਜੀ।
15 ਕਿਲੋ ਦੁੱਧ ਚਵਾਇਆ ਇਹਨੇ ਤੇ ਗਾਂ ਐਰਕਾ ਕਿੰਨਾ ਚਵਾਊਗੀ?
ਕੀ ਵਧਣਾ ਚਾਹੀਦਾ, ਜੇ ਕੋਈ ਚੰਗੀ ਸੇਵਾ ਵਾਲਾ ਆਇਆ ਤੇ 16 17 14, ਨਹੀਂ ਤੇ 15 14 ਦੀ ਸੇਵਾ ਹੋਊ।
ਬਾਕੀ ਜਿੰਨੀ ਕੁ ਤਿਆਰ ਹੋਈ ਆ ਦੁੱਧ ਚੰਗਾ ਹੀ ਚਵਾਊਗੀ।
ਬਿਲਕੁਲ, ਇਹ ਸੇਵਾ ਤੇ ਡਿਪੈਂਡ ਹੈ ਨਾ ਭਾਜੀ।
ਕੱਦ ਕਾਠ ਵੀ ਚੰਗਾ ਇਹਦਾ। ਵੀਰ ਜੀ ਮੁੱਲ ਕਿੰਨਾ ਕਰਨਾ ਇਹਦਾ?
ਮੁੱਲ ਤੇ ਬਾਜ਼ਾਰ ਦੇ ਹਿਸਾਬ ਦੇ ਨਾਲ ਭਾਵੇਂ 1,10,000 ਕਰ ਦਈਏ।
ਅੱਛਾ ਜੀ,
ਪਹਿਲੀ ਵੀਡੀਓ ਆ ਵੀਰ ਜੀ, ਮੁੱਲ ਉਹ ਕਰਨੇ ਆ ਪਹਿਲੇ ਪਹਿਲੇ ਫੋਨ ਤੇ ਹੀ। ਨਹੀਂ ਨਹੀਂ, ਪੂਰਾ ਮਾਣ ਕਰਾਂਗੇ ਪੂਰਾ।
ਠੀਕ ਆ।
ਆ
ਮਾਨਦਾਨ
ਦੱਸੋ ਫਿਰ।
ਮਾਨਤਾਨ ਕਰਨਾ 95,000 ਦੀ ਦੇ
950।
ਠੀਕ ਹੈ ਜੀ। ਉਹ ਚੋਂ ਬਾਅਦ ਚ ਛੋਟ ਛਾੜ ਕਰ ਦੋਗੇ?
ਕਰ ਦਾਂਗੇ ਜੀ।
ਥਾਣ ਥੂਣ ਓਕੇ ਆ, ਤਸੱਲੀ ਪੂਰੀ?
ਹਾਂਜੀ ਬਿਲਕੁਲ ਓਕੇ, ਫੁੱਲ ਗਰੰਟੀ ਵਾਲੀਆਂ ਹੁੰਦੀਆਂ ਆਪਣੀਆਂ।
ਠੀਕ ਆ। ਬਾਕੀ ਆਹ ਵੇਖੋ ਜੀ, 95,000 ਚ ਤੁਹਾਨੂੰ 15 ਲੀਟਰ ਤੋਂ ਵੱਧ ਵਾਲੀ ਦੁੱਧ ਵਾਲੀ ਦੇਣੀ ਝੋਟੀ ਚੰਗੀ ਆ, ਥਣ ਥੁਣ ਦਾ ਗੈਪ ਚੰਗਾ ਜੀ। ਵੀਰ ਨੂੰ ਫੋਨ ਕਰ ਲਿਓ। ਦੂਜੇ ਨੰਬਰ ਤੇ ਚੈੱਕ ਕਰੋ ਜੀ, ਇਹ ਵੀ ਚੰਗੀ ਝੋਟੀ ਵੱਡੀ। ਇਹਦਾ ਸੂਆ ਕਿੰਨਵਾ ਜੀ?
ਇਹਦਾ ਪਹਿਲਾ ਸੂਆ।
ਇਹਦਾ ਭਾਈ ਪਹਿਲਾ ਜੀ।
ਸਿੰਗ ਦੀ ਕੁਆਲਿਟੀ ਬੜੀ ਸੋਹਣੀ ਆ ਜੀ, ਕੱਦ ਕਾਠ ਇਹਦਾ ਵੀ ਚੰਗਾ। ਆਹ ਵੇਖੋ, ਕੱਦ ਕਾਠ ਚੰਗਾ। ਵੀਰ ਜੀ ਪਹਿਲਾ ਸੂਆ ਇਹਦਾ?
ਹਾਂਜੀ ਪਹਿਲਾ ਸੂਆ, ਛਿੱਗੀ ਮੂੰਹ ਭਾਜੀ ਤਿਆਰ ਹੀ ਆ, 4-5 ਦਿਨ ਲੈ ਲੂਗੀ।
ਠੀਕ ਹੈ। ਦਿਨ ਕਿੰਨੇ ਲੈ ਜੂਗੀ ਇਹ? ਕੱਦ ਕਾਠ ਬਹੁਤ ਸੋਹਣਾ ਵਾ ਇਹਦਾ, ਥਣ ਥੁਣ ਬੜਾ ਚੰਗਾ ਗੈਪ ਤੇ ਲੱਗਾ।
ਹਾਂਜੀ ਭਾਜੀ, ਇੰਨਾ ਵਜਨ ਤੇ ਤੀਜੇ ਸੂਏ ਜਾ ਕੇ ਮੈਂ ਤਾਂ ਨਹੀਂ ਹੁੰਦਾ ਜਿੰਨਾ ਕੱਟੀ ਨੇ ਕੀਤਾ।
ਹਾਂਜੀ, ਮੂੰਹ ਤੋਂ ਦੰਦਾਂ ਜਾਵੇ ਕਿੱਦਾਂ ਵੀਰ ਜੀ?
ਛਿੱਗੀ ਹੈ ਵੀਰੇ, ਛਿੱਗੀ, ਛੇ ਦੰਦ।
ਠੀਕ ਆ ਜੀ।
ਭਾਜੀ ਇੱਕ ਸਰੂ ਹੈਗਾ ਜੀ ਇਹਨਾਂ।
ਅੱਛਾ ਜੀ, ਆ ਠੀਕ ਆ, ਜੋੜਾ ਲੱਗਾ ਜਿਹੜਾ, ਦੋ ਜੁੜੇ ਆ।
ਹਾਂ, ਕੰਨ ਸੁਰਾਖ ਹੈਗਾ ਜੀ ਫਿਰ। ਹਾਂ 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 ਹਾਂ, ਪਤਾ ਨਹੀਂ ਚੱਲਦਾ ਜਾਂ ਨਹੀਂ ਚੱਲਦਾ, ਪਰ ਆਪਾਂ ਦੱਸਣਾ ਜ਼ਰੂਰੀ ਹੈ।
ਠੀਕ ਆ, ਤੁਸੀਂ ਚੈੱਕ ਕਰਕੇ ਲਿਆਂਦੀ ਹੋਣੀ ਆ।
ਹਾਂਜੀ, ਪਰ ਨਹੀਂ ਆਇਆ ਸੀ, ਪਰ ਉਹ ਹੋ ਸਕਦਾ ਇੱਕ ਦੋ ਧਾਰਾਂ ਆ ਜਾਣ।
ਵਗ ਵੀ ਸਕਦਾ ਥੋੜਾ।
ਠੀਕ ਆ, ਲੈ ਜਾਓ ਵੀਰ ਜੀ ਇਹਨੂੰ ਲੈ ਜਾਓ। ਆਹ ਵੇਖੋ, ਝੋਟੀ ਚੰਗੀ ਸਕੀਨ ਆ, ਵੱਡੀ ਝੋਟੀ ਆ। ਆਹ ਵੇਖੋ ਜੀ, ਥਣ ਥੁਣ ਇਹਦੇ ਚੰਗੇ ਗੈਪ ਤੇ ਲੱਗੇ ਆ। ਇੱਕ ਥਣ ਦੇ ਨਾਲ ਦੋ ਆ ਥਣ, ਉਹ ਸਰਾਖ ਮਾੜਾ ਜਿਹਾ।
ਹਾਂਜੀ, ਨਹੀਂ ਸੁਰਾਖ ਹੈ ਨਾਲ ਮਾੜਾ ਜਿਹਾ।
ਠੀਕ ਆ ਜੀ। ਬਾਕੀ ਤਸੱਲੀ ਉਹ ਵੀ ਕਰ ਲੈ ਜਿਹਨੇ ਖਰੀਦਣੀ ਆ। ਵੱਡੀ ਝੋਟੀ ਆ ਜੀ, ਸ਼ਕੀਨ ਆ ਪੂਰੀ।
ਇਹ ਕੁਦਰਤੀ ਹੁੰਦਾ ਇਹਦੇ ਤੇ।
ਹਾਂਜੀ ਹਾਂਜੀ, ਆਹ ਵੇਖੋ ਜੀ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਕਰਨਾ ਆਪਾਂ?
ਭਾਜੀ ਇਹ ਸੁਰਾਖ ਨਾ ਹੁੰਦਾ ਤਾਂ ਫਿਰ ਭਾਵੇਂ ਆਪਾਂ 1.60 ਕਰ ਲੈਂਦੇ, 1.70 ਕਰ ਲੈਂਦੇ, ਤੇ ਆਪਾਂ ਬਿਲਕੁਲ ਜਾਇਜ਼ ਹੀ ਕਰਨਾ ਹੁਣ।
ਹਾਂਜੀ, ਕਿੰਨਾ ਕੁ?
ਇਹਦਾ ਮੁੱਲ ਜੀ 1,16,000 ਦੇਣੀ ਜਿੰਨੇ ਦੀ ਲਾਸਟ।
ਅੱਛਾ, ਇੰਨੇ ਦੀ ਦੇਣੀ ਆ, ਛੋਟ ਛੂਟ ਥੋੜੀ ਬਹੁਤੀ ਹੋ ਜਾਊਗੀ।
ਹਾਂ, ਸਿਰਫ ਛੋੜ ਹੀ ਹੋਊਗੀ, 200 ਰੁਪਈਆ ਹੈ ਨਹੀਂ ਕੁਛ।
ਤੇ ਦੁੱਧ ਵੀਰ ਕਿੰਨਾ ਕੁ ਚਵਾਜੂ ਪਹਿਲੇ ਸੂਏ?
ਪਹਿਲੇ ਸੂਏ ਜਿੰਨਾ ਝੋਟੀ ਦਾ ਵਜਨ ਆ ਪਾ ਲਓ, ਜੋੜ ਲੱਗਾ ਵਾ, ਭਾਵੇਂ 14 ਕਿਲੋ 15 ਕਿਲੋ ਚਵਾਊਗੀ।
ਹਾਂਜੀ ਜੀ ਜੀ ਜੀ, ਠੀਕ ਹੈ ਜੀ।
ਠੀਕ ਹੈ।
ਮੁੱਲ ਵੀਰ ਨੇ ਬਿਲਕੁਲ ਜਾਇਜ਼ ਕੀਤਾ ਵਾ। ਤੀਜੇ ਨੰਬਰ ਤੇ ਇੱਕ ਨਗੀਨਾ ਦਿਖਾਉਣਾ ਜੀ। ਆਹ ਵੇਖੋ nili_ravi ਪਿਓਰ।
ਨੀਲੀ ਰਾਵੀ ਆ ਗਈ ਜੇ।
ਪਹਿਲਾਂ ਇੱਥੇ ਡੱਕ ਲਈ ਵੀਰ, ਇਹਦਾ ਹਵਾਨੇ ਤੇ ਨਾੜਾਂ ਚੈੱਕ ਕਰਾਈਏ। ਆਹ ਵੇਖੋ ਨਾੜਾਂ ਚੈੱਕ ਕਰੋ ਤੇ ਥਣ ਵੇਖੋ, ਕੁਆਲਿਟੀ ਪੂਰੀ nili_ravi, ਅੱਖ ਵੇਖੋ ਬਿੱਲੀ ਇਹਦੀ।
ਠੀਕ ਆ, ਰੋਣਿਆ ਵਾ।
ਠੀਕ ਆ ਜੀ। ਇਹਦਾ ਵੀਰ ਜੀ ਸੂਆ ਕਿੰਨਵਾ?
ਇਹਦਾ ਪਹਿਲਾ ਸੂਆ ਹੀ ਹੈ ਵੀਰੇ।
ਪਹਿਲਾ ਸੂਆ।
ਹਾਂ, ਇਹ ਵੀ ਛਿੱਗੀ ਆ ਮੂੰਹੋਂ, ਛੇ ਦੰਦ ਆ।
ਠੀਕ ਆ, ਠੀਕ ਆ, ਸਹੀ ਆ। ਮੂੰਹ ਦਾ 6 ਦੰਦ। ਆਹ ਵੇਖੋ ਹਵਾਨਾ ਚੈੱਕ ਕਰ ਲਓ ਜੀ। ਕੱਦ ਕਾਠ ਚੰਗਾ। ਵੀਰ ਜੀ ਸੂਈ ਨੂੰ ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਵੀਰ ਜੀ 8 ਕੁ ਦਿਨ ਹੋ ਗਏ ਜੀ।
8 ਦਿਨ ਸੂਈ ਨੂੰ ਹੋ ਗਏ ਆ।
ਹਾਂ, ਇਸ ਟਾਈਮ ਦੁੱਧ ਮੈਂ ਕੋ 13 ਕਿਲੋ ਹੋਊਗਾ।
ਦੁੱਧ ਕਿੰਨਾ ਇਹਦੇ ਕੋਲ? 13 ਕਿਲੋ। ਬੱਚਾ ਕੀ ਇਹਦੇ ਮਗਰ?
ਕੱਟੀ ਹੈ ਜੀ ਵੀਰੇ।
ਕੱਟੀ ਆ। ਠੀਕ ਆ ਜੀ। ਮੂੰਹ ਤੇ 6 ਦੰਦ।
ਮੂੰਹ ਤੇ ਛੇ ਦੰਦ ਆ ਜੀ,
ਆਹ ਵੇਖੋ ਪਿਓਰ ਨੀਲੀ ਆ ਜੀ, ਬਹੁਤ ਹੀ ਸੋਹਣੀ ਚੰਗੀ ਕੁਆਲਿਟੀ ਦੀ ਆ।
ਬਹੁਤ ਚੰਗੀ ਕੱਟੀ ਹੈ।
ਦੁੱਧ ਇਸ ਟਾਈਮ ਕਿੰਨਾ ਤਿਆਰ?
ਇਸ ਟਾਈਮ 13 ਕਿਲੋ,
13 ਲੀਟਰ ਦੁੱਧ ਤਿਆਰ ਆ ਇਹਦੇ ਕੋਲ।
ਤੇ ਵੱਧ ਸਕਦੀ ਹੋਰ ਵੀਰ ਜੀ?
13 ਲੀਟਰ ਤਿਆਰ। ਹਾਂਜੀ ਭਾਜੀ ਜ਼ਰੂਰ, ਇਹ 15 ਕਿਲੋ ਤੱਕ ਜਾਊਗੀ ਜੇ ਕੱਟੀ।
ਬਾਕੀ ਪਹਿਲੇ ਸੂਏ 'ਚ 13 ਲੀਟਰ ਦੁੱਧ ਕਰ ਗਈ ਆ ਤੇ ਗਾਂ ਦਾ ਆਪ ਹੀ ਕਰਾ ਦੂ ਪੂਰੀ।
ਗਾਂ ਵਾਧੇ ਦੀ ਆ ਗਏ।
ਬਸ ਬਸ, ਦੋ ਟਾਈਮ ਚੋ ਕੇ ਮੇਰਾ ਵੀਰ ਭਰਾ ਜਿਹੜਾ ਵੀ ਆ, ਹਾਂ, ਆਪਣੀ ਤਸੱਲੀ ਕਰ ਲੈ।
ਜੀ ਜੀ, ਠੀਕ ਆ।
13 ਕਿਹਾ ਤੇ 13 ਹੀ ਹੋਊਗਾ।
ਹਾਂਜੀ ਹਾਂਜੀ। ਤੇ ਬੱਚਾ ਇਹਦੇ ਮਗਰ nili_ravi ਦਾ ਕਿ ਕਿਹੜਾ ਵਾ?
ਹਾਂਜੀ, ਨੀਲੀ ਰਾਵੀ ਦਾ ਕੱਟੀ।
ਕੱਟੀ ਆ ਮਗਰ।
ਹਾਂਜੀ, ਕੱਟੀ ਹੈ।
ਠੀਕ ਆ, ਸਹੀ ਆ। ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰਨਾ ਜੀ?
ਇਹਦਾ ਮੁੱਲ 90 ਦੀ ਦੇ ਦਾਂਗੇ।
ਪੂਰੇ 90,000 ਦੀ।
ਹਾਂਜੀ,
ਲਓ ਜੀ।
ਆਹ ਰੇਟ ਲੱਭਣੇ ਨਹੀਂ ਕਿਤੇ ਉਦਾਂ ਜਿਹੜੇ ਵੀਰ ਕਰੀ ਜਾਂਦਾ, ਬਾਕੀ ਮੌਕੇ ਤੇ ਮਾਣ ਤਾਣ ਵੀਰ ਕਰੂਗਾ।
ਮੁੱਲ ਕਰਨ ਨੂੰ ਭਾਵੇਂ 1.15 ਕਰ ਲਈ, 1.20 ਕਰ ਲਈ, ਪਰ ਜਿੰਨੇ ਦੀ ਆਪਾਂ ਦੇਣੀ ਆ ਉਹਨੇ ਹੀ ਕਹਿਣਾ।
ਅੱਛਾ, 90,000 ਦੇ ਵਿੱਚ ਪਿਓਰ ਨੀਲੀ।
2000 ਵੀਰ ਜੀ ਹੋਰ ਛੱਡ ਦਿਆਂਗੇ।
ਲਓ ਜੀ, 88,000 ਦੀ ਹੋ ਗਈ ਜੇ।
ਲੈ ਵੀਰ ਨੇ ਹੋਰ ਮਾਣ ਕਰਤਾ ਜੀ।
ਤੇ ਵੀਰ ਨੂੰ ਹੁਣ ਸਾਈ ਪਾਇਓ ਸਿੱਧੀ ਜਿਹੜਾ ਮੁੱਲ ਕੀਤਾ ਵਾ, ਦੋਹਰੇ ਨਾ ਪੁੱਛਿਓ ਵੀ ਮੁੱਲ ਕਿੰਨਾ ਸੀ ਇਹਦਾ।
ਆਹੋ।
ਪਹਿਲੀ ਵੀਡੀਓ ਬਣਾਈ ਮੈਂ ਕੋਈ।
ਆਹ ਵੇਖੋ ਥਣ ਥੁਣ ਚੰਗਾ ਲੱਗਾ। ਦੁੱਧ ਪੂਰਾ 13 ਕਿਲੋ ਹੀ ਆ ਨਾ?
ਹਾਂਜੀ ਵੀਰ ਜੀ, ਥਾਂ ਥੁਣ ਪੂਰੇ ਓਕੇ ਆ, ਦੋ ਤਸੱਲੀ ਕਰਕੇ ਲੈ ਕੇ ਜਾਵੇ ਆਪਣਾ।
ਠੀਕ ਆ, ਥਣ ਥੁਣ ਓਕੇ। ਲਓ ਜੀ, ਤਸੱਲੀ ਤੁਸੀਂ ਆਪਣੀ ਵੀ ਕਰ ਲਿਓ।
ਲਓ ਜੀ,
ਆਹ ਵੇਖੋ ਜੀ, ਤੀਜੇ ਨੰਬਰ ਚੌਥੇ ਨੰਬਰ ਤੇ ਆ ਜਿਹੜੀ। ਆਹ ਵੇਖੋ ਜੀ, ਇਹ ਮੱਝਾਂ ਵਿੱਚ ਆ ਜਾਂਦੀ ਆ ਜੀ। ਇਹਦਾ ਥੋੜਾ ਸੂਆ ਵੀਰ ਜੀ ਕਿੰਨਵਾ ਹੋਊ ਇਹਦਾ?
ਇਹਦਾ ਸੂਆ ਤੇ ਵੀਰੇ ਤੀਜਾ ਵਾ, ਪਰ ਸਿੰਗ ਥੋੜਾ ਜਿਹਾ ਖੁੱਲਾ ਕਰ ਗਈ ਹੈ।
ਹਾਂਜੀ, ਸੂਆ ਤੀਜਾ ਤੇ ਪਾਖੇ ਵੀ nili_ravi ਜੀ ਰੱਖਦੀ।
ਹਾਂਜੀ,
ਥਣ ਦੀ ਕੁਆਲਿਟੀ ਵੀਰ ਜੀ ਬੜਾ ਚੰਗਾ ਇਹਦੇ ਥਣ ਗੈਪ ਗੂਪ ਤੇ ਪੂਰੀ ਐ ਵਧੀਆ ਵਾ ਜੀ।
ਮਾਣ ਵੇਖੋ
ਇਹ ਭਾਜੀ 10 ਕਿਲੋ ਬੋਲੇ ਤੋਂ ਸਟਾਰਟਿੰਗ ਹੈ ਜੀ।
10 ਕਿਲੋ ਬੋਲੇ ਤੋਂ।
ਪੂਰਾ 10 ਕਿਲੋ, ਪੂਰਾ 10 ਕਿਲੋ ਐ ਟਾਈਮ।
ਹੁਣ ਕਿੰਨਾ ਇਹਦੇ ਕੋਲ? ਕਿੰਨੇ ਦਿਨ ਦਾ ਸੂਆ ਇਹਦਾ?
ਇਹ 4 ਦਿਨ ਹੋਏ ਸੂਈ ਨੂੰ ਗੱਲ।
4 ਦਿਨ ਹੋਏ ਆ ਤੇ 10 ਕਿਲੋ ਇਹਦੇ ਕੋਲ ਤਿਆਰ ਆ।
ਪੂਰਾ ਭਾਜੀ ਦੋ ਟਾਈਮ ਚ ਹੋ ਗਏ, ਤਿੰਨ ਟਾਈਮ ਚ ਹੋ ਗਏ, ਆਪਣੀ ਲੈ ਕੇ ਜਾਵੇ ਤਸੱਲੀ ਕਰੇ।
ਠੀਕ, ਚਵਾਊਗੀ ਕਿੰਨਾ ਕੁ ਕਰ, ਕਿੰਨਾ ਕੁ ਜਾਊਗੀ?
ਭਾਜੀ ਵੀ ਕਰਨਾ ਚਾਹੀਦਾ ਹੁਣ 12-13 ਕਿਲੋ ਕਰ ਜੂਗੀ।
ਹਾਂਜੀ ਹਾਂਜੀ। ਬਾਕੀ ਜਿੱਦਾਂ ਦਾ ਇਹਦਾ ਆਰਡਰ ਆ ਤੇ ਇੰਨਾ ਕੁ ਦੁੱਧ ਇਹਨੂੰ ਆਖਦਾ ਵੀ ਕੱਖ ਨਹੀਂ ਆ
ਹਾਂ ਹਾਂ ਬਿਲਕੁਲ। ਬਾਕੀ ਭਾਜੀ ਸੇਵਾ ਤੇ ਡਿਪੈਂਡ ਆ, ਜਿੱਦਾਂ ਕੋਈ ਸਾਂਭੇ।
ਜੀ।
ਬਾਕੀ ਆਪਣਾ ਵੀ ਕੰਮ ਇਹ ਆ ਵੀ ਜਿੱਡਾ ਕੁ ਪਸ਼ੂ ਹੁੰਦਾ ਓਡਾ ਕੁ ਦਿਖਾ ਦਈਦਾ, ਕੋਈ ਵੱਡਾ ਛੋਟਾ ਨਹੀਂ ਕਰ ਦਈਦਾ ਪਸ਼ੂ ਨੂੰ।
ਬਿਲਕੁਲ ਬਿਲਕੁਲ ਬਿਲਕੁਲ
ਤੇ ਜੇ ਕੋਈ ਵੀਡੀਓ ਵੇਖ ਕੇ ਆਊਗਾ ਤੇ ਉਹਨੂੰ ਪਸ਼ੂ ਦੁੱਗਣਾ ਲੱਗੂਗਾ ਇੱਥੇ ਆ ਕੇ ਵੇਖੂਗਾ ਤੇ।
ਬਿਲਕੁਲ ਭਾਜੀ।
ਆਹ ਥਾਣ ਇੱਕ ਵਾਰ ਫੇਰ ਚੈੱਕ ਕਰ ਲਓ, ਬੜਾ ਸੋਹਣਾ ਥਾਣਾ ਜੀ ਇਹਦਾ, ਗੈਪ ਗੂਪ ਥਾਣਾ ਚੰਗਾ ਪੂਰਾ, ਵਧੀਆ ਕੁਆਲਿਟੀ। ਵੀਰ ਜੀ ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹ ਵੀਰ ਜੀ ਮੁੱਲ ਇਹਦਾ 70,000, 65,000 ਦੀ ਦੇ ਦਾਂ
ਹਾਂਜੀ, ਮਾਣ ਤਾਣ ਥੋੜਾ ਬਹੁਤਾ ਹੋ ਜੂ।
ਯਾਰ ਛੱਡ ਦਾਂਗੇ ਹੋਰ।
ਯਾਰ ਸਾਹਿਬ।
ਲਓ ਜੀ, ਆਹ ਮੁੱਲ ਕਿਤੇ ਲੱਭਣੇ ਜਿਹੜੇ ਵੀਰ ਕਰੀ ਜਾਂਦੇ ਆ, ਤਾਂ ਫੋਨ ਕਰ ਲਿਓ ਵੀਰ ਨੂੰ, ਬਿਲਕੁਲ ਜਾਇਜ਼ ਮੁੱਲ। ਬੱਚਾ ਵੀਰ ਜੀ ਇਹਦੇ ਪਿੱਛੇ ਕਿਹੜਾ?
ਇਹਦੇ ਮਗਰ ਵੀ ਕੱਟੀ ਹੈ ਵੀਰੇ।
ਕੱਟੀ ਇਹਦੇ ਪਿੱਛੇ ਵੀ ਆ। ਬੱਚੇ ਥੋੜੇ ਉਧਰ ਬੱਝੇ ਆ, ਤਾਂ ਕਰਕੇ ਮਗਰੋਂ ਕੈਮਰਾ ਉਹਨਾਂ ਤੇ ਹੀ ਮਾਰ ਦਾਂਗੇ।
ਅਜੇ 3 ਕੁ ਦਿਨ ਹੋਏ ਸੂਈ ਨੂੰ, 3 ਦਿਨ ਕੋਈ।
3 ਦਿਨ ਹੀ ਹੋਏ ਆ, ਠੀਕ ਆ।
ਹਾਂਜੀ,
ਆਹ ਵੇਖੋ ਜੀ, ਇਹਦਾ ਸੂਆ ਵੀਰ ਜੀ ਕਿੰਨਵਾਂ?
ਇਹ ਪਹਿਲੇ ਸੂਏ।
ਆਹ ਵੇਖੋ, ਪਹਿਲਾ ਸੂਆ ਸੂਣਾ ਨੇ। ਦਿਨ ਕਿੰਨੇ ਲੈ ਜੂ ਵੀਰ ਜੀ ਇਹ?
ਤੇ ਲੈ ਜੂ ਹਫਤਾ ਵੀਰ ਜੀ।
ਹਫਤਾ ਪੂਰਾ ਲੈ ਜੂਗੀ?
ਹਾਂ
ਠੀਕ ਹੈ। ਥਾਣੇ ਦਾ ਬੜਾ ਚੰਗਾ ਲੱਗਾ ਜੀ।
ਹਾਂਜੀ, ਬਹੁਤ ਸੋਹਣੀ ਤਿਆਰ ਹੋ ਗਈ ਥੱਲੋਂ।
ਹਾਂਜੀ ਹਾਂਜੀ ਹਾਂਜੀ।
ਹਾਂਜੀ,
ਤੇ ਬਾਕੀ ਹੈ ਵੀ ਚੰਗੀ ਕੈਮ ਆ, ਲਿੱਸੀ ਲੁੱਸੀ ਨੀ ਗੀ।
ਬਿਲਕੁਲ ਬਿਲਕੁਲ ਬਿਲਕੁਲ, ਪਹਿਲੇ ਸੂਏ 'ਚ
ਆਹ ਵੇਖੋ, ਸਿੰਗ ਸੁੰਗ ਦੀ ਕੁਆਲਿਟੀ ਵੀ ਚੈੱਕ ਕਰ ਲਓ, ਰੰਗ ਵੀ ਬੜਾ ਜੱਤ ਵਾਲੀ ਝੋਟੀ ਆ।
ਰੰਗ ਬੜਾ ਇਹਦਾ।
ਪਹਿਲੇ ਸੂਏ ਸੋਹਣਾ, ਗਾਂ ਵੀ ਵਾਧੇ ਦੀ ਆ।
ਵਾਧੇ ਦੀ ਵਾਧੇ ਦੀ।
ਹਾਂਜੀ, ਦੁੱਧ ਵੀਰ ਜੀ ਕਿੰਨਾ ਕੁ ਚਵਾਊਗੀ ਇਹ?
ਇਹ ਵੀਰ ਜੀ ਜ਼ਿਆਦਾ ਤਾਂ ਆਪਾਂ ਕਹਿੰਦੇ 10 ਕਿਲੋ ਤੇ ਚਵਾਊਗੀ।
10 ਕਿਲੋ ਦੁੱਧ ਚਵਾਈ ਜਾਣਾ ਵਾ।
ਹਾਂ, ਪਰ ਵੱਧ ਵੀ ਚਵਾ ਸਕਦੀ ਹੈ ਪਰ।
ਬਾਕੀ ਕੋਈ ਚੰਗੀ ਸਾਂਭ ਕਰੂਗਾ ਤੇ ਵੱਧ ਵੀ ਚਵਾਊਗੀ, ਹਨਾ?
ਬਿਲਕੁਲ ਬਿਲਕੁਲ ਬਿਲਕੁਲ, ਉਹੀ
ਠੀਕ ਆ, ਠੀਕ ਆ, ਸਹੀ ਆ। ਤੇ ਦਿਨ ਹਫਤਾ ਪੂਰਾ ਲੈ ਜੂਗੀ, ਵੱਧ ਵੀ ਖੜ ਸਕਦੀ ਹੈ, ਕੁਦਰਤ ਦੇ ਰੰਗ ਆ ਕੀਮਤਾ, ਹਨਾ?
ਦਿਨ ਹਫਤਾ ਲੈ ਜਾਣਾ ਵੀਰੇ, ਪੂਰਾ ਹਫਤਾ ਲੈ ਜਾਊਗੀ। ਬਿਲਕੁਲ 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 ਜੀ।
ਠੀਕ ਹੈ ਜੀ। ਤੇ ਇਹਦਾ ਵੀਰ ਜੀ ਮੁੱਲ ਕਿੰਨਾ ਗਾ?
ਇਹਦਾ ਮੁੱਲ ਵੀਰ ਜੀ 85,000,
ਤੇ ਦਓਗੇ ਕਿੰਨੇ ਕੁ ਦੀ?
82,000 ਦੀ ਦੇ ਦਾਂ।
ਮਾਨਦਾਨ ਹੋ ਜੂ 82 ਚੋਂ ਥੋੜਾ ਬਹੁਤਾ।
ਛੋੜ ਹੀ ਹੋਣੀ ਆ।
ਠੀਕ ਆ, ਫੋਨ ਕਰ ਲਿਓ ਵੀਰ ਨੂੰ। ਬਾਕੀ ਪਹਿਲਣਾ ਪਹਿਲਣਾ ਝੋਟੀਆਂ ਵਾ ਜਿਹੜੀਆਂ, ਬਿਲਕੁਲ ਮੁੱਲ ਜਾਇਜ਼ ਕਰਨ ਦੇ ਵੀਰ ਜੀ ਹੋਣੀ, ਫੋਨ ਜ਼ਰੂਰ ਕਰ ਲਿਓ। ਆਹ ਵੇਖੋ ਜੀ, ਇਹਦਾ ਵੀਰ ਜੀ ਸੂਆ ਕਿੰਨਵਾ?
ਇਹ ਪਹਿਲੇ ਸੂਏ ਵੀਰੇ ਝੋਟੀ।
ਪਹਿਲਾ ਸੂਆ। ਦਿਨ ਕਿੰਨੇ ਲੈ ਜਾਊਗੀ?
ਇਹ ਸੂਈ ਹੈ ਵੀਰੇ। ਸੂਈ ਆ ਬਿਲਕੁਲ, ਹਾਂ ਸੂਈ ਹੈ।
ਅੱਛਾ, ਸੂਈ ਆ। ਬਾਕੀ ਪਸ਼ੂ ਥੋੜੇ ਜ਼ਿਆਦਾ ਹੋਣ ਦੇ ਕਰਕੇ ਪੂਰੀ ਜਾਣਕਾਰੀ ਇਦਾਂ ਦੇਣੀ ਪੈਂਦੀ ਆ ਵੀ ਤੁਰੇ ਤੁਰੇ ਚ।
ਚਾਰ ਦੰਦ ਦਾ ਮੂੰਹ ਤੋਂ ਐ ਪੂਰੀ ਜੱਤ ਵਾਲੀ ਝੋਟੀ ਹੈ।
ਮੂੰਹ ਤੋਂ ਚਾਰ ਦੰਦ, ਠੀਕ। ਬਾਕੀ ਜੱਤ ਵਾਲੀ ਆ ਤੇ ਥਣ ਦੀ ਕੁਆਲਿਟੀ ਚੈੱਕ ਕਰ ਲਓ ਜੀ। ਚੁਆਈ ਵੀਰ ਜੀ ਕਿੰਨੇ ਵਜੇ ਦੀ ਆ?
ਆਪਾਂ ਵੀਰ ਜੀ ਸਵੇਰੇ ਮਜੇ ਨਾਲ ਹੀ ਉੱਠੀ ਦਾ 6 ਵਜੇ। ਠੀਕ ਆ।
ਠੀਕ ਆ, ਠੀਕ ਆ। ਅੱਛਾ ਜੀ,
ਤੇ ਦੁੱਧ ਕਿੰਨਾ ਵਾ?
ਦੁੱਧ ਵੀਰੇ ਇਸ ਟਾਈਮ ਪੂਰਾ 10 ਕਿਲੋ ਆ ਝੋਟੀ।
ਅੱਛਾ, 10 ਕਿਲੋ।
10 ਕਿਲੋ ਦੁੱਧ ਹੈਗਾ ਝੋਟੀ ਕੋ।
ਚਾਰ ਦੰਦ ਦਾ ਮੂੰਹ,
ਚਾਰ ਦੰਦ।
ਝੋਟੀ ਮੂੰਹ ਦੇ ਚਾਰ ਦੰਦ,
ਤੇ ਮਗਰ ਕੀ ਆ?
ਮਗਰ ਕੱਟਾ ਵੀਰੇ ਅਜੇ।
ਕੱਟਾ ਇਹਦੇ
ਤੇ ਕਿੰਨੇ ਦੂਆ ਕਿੰਨਾ ਦਾ ਸੂਆ ਜੀ?
ਇਹ ਪਹਿਲੇ ਸੂਏ ਆ ਤੇ ਇਹਨੂੰ ਸੂਈ ਨੂੰ ਹੋ ਗਏ ਅੱਜ 12-13 ਦਿਨ ਹੋ ਗਏ।
ਅੱਛਾ, 12 13 ਦਿਨ।
12-13 ਦਿਨ ਦਾ ਸੂਆ ਹੋ ਗਿਆ।
ਬਹੁਤ ਚੰਗੀ ਕੱਟੀ ਆ।
ਤੇ ਬਾਕੀ ਮੂੰਹ ਤੋਂ ਚਾਰ ਦੰਦ,
ਹਾਂਜੀ, ਚਾਰ ਦੰਦ ਆ ਜੀ, ਥਣ ਥੁਣ ਬਹੁਤ
ਪਿੱਠ ਪੁੜੇ ਦੀ ਪੂਰੀ
ਕੁਆਲਿਟੀ
ਚੰਗਾ ਲੱਗਾ।
ਚੌੜੀ ਆ।
ਚੈੱਕ ਕਰ ਲਓ। ਜਿਹੜੇ ਵੀਰਾਂ ਨੂੰ ਪਤਾ ਨਾ ਵੀ ਝੋਟੀਆਂ ਚੰਗੀਆਂ ਸ਼ੌਕੀਨ ਹੁੰਦੀਆਂ ਜਿਹੜੀਆਂ, ਪੂਰੀ ਸ਼ੌਕੀਨ ਝੋਟੀ ਆ, ਕੱਦ ਕਾਠ ਵੀ ਚੰਗਾ ਸੋਹਣਾ ਵਾ ਜੀ। ਤੇ ਬਾਕੀ ਵੀਡੀਓ ਤੇ ਜਿਹੜਾ ਪਸ਼ੂ ਪੈਣ ਡਿਆ ਵਾ ਨਾ, ਤੁਸੀਂ ਕੋਲ ਆ ਕੇ ਵੇਖੋਗੇ ਤੁਹਾਨੂੰ ਹੋਰ ਸੋਹਣਾ ਲੱਗੂਗਾ ਜੀ।
ਆਹ ਵੇਖੋ ਥਣ ਥੁਣ ਦੀ ਕੁਆਲਿਟੀ ਕਰਾਂ ਫੇਰ ਵੇਖ ਲਓ, ਬੱਚਾ ਦੇ ਮਗਰ ਕੱਟਾ। ਤੇ ਵੀਰ ਜੀ ਇਹਦਾ ਮੁੱਲ ਕਿੰਨਾ ਕਾ ਜੀ?
ਇਹਦਾ ਮੁੱਲ ਵੀਰੇ 85 ਆ।
ਤੇ ਦੋਗੇ ਕਿੰਨੇ ਕੁ ਦੀ?
ਉਹ ਹੀ 82 ਦੀ ਦੇ ਦਾਂਗੇ ਵੀ ਕੋਈ।
ਮਾਣ ਤਾਣ ਖੁੱਲੇ ਹੀ ਕਰੀ ਜਾਂਦਾ ਵੀਰ ਹੈ।
80 ਦੀ ਦੇ ਦਾਂਗੇ ਭਾਜੀ, ਛੱਡੋ। ਲੈ ਉਹ ਕਰਦਾ ਹੀ ਉਹ ਵੀਰ ਮਾਨ ਤਾਣ।
ਠੀਕ ਹੈ।
ਇਹ ਮੁੱਲ ਨਹੀਂ ਲੱਭਣੇ ਕਿਤੇ ਵੀ ਤੁਹਾਨੂੰ।
ਆ ਵੇਖੋ ਜੀ, ਪਹਿਲੇ ਪਹਿਲੇ ਸੂਏ ਵਾਲੀਆਂ ਗਾਂ ਨੂੰ ਇਹ ਹੋਰ ਮਹਿੰਗੀਆਂ ਜਾਣੀਆਂ ਵਾ, ਜਦੋਂ ਅਗਲੇ ਸੂਏ ਸੂਣਾ ਝੋਟੀਆਂ ਦੇ ਮੁੱਲ ਵੱਧ ਜਾਣੇ ਇਹਨਾਂ ਦੇ। ਠੀਕ ਹੈ, ਕੱਢ ਵੀਰ ਅਗਲੇ ਨੰਬਰ ਵਾਲੀ ਵੀ। ਆ ਕੱਦ ਕਾਠ ਇਹਦਾ ਵੀ ਚੈੱਕ ਕਰ ਲਓ। ਆ ਵੇਖੋ ਜੀ, ਸੂਈ ਆ ਵੀਰ ਜੀ ਇਹ।
ਜੀ ਹਾਂਜੀ ਵੀਰ ਜੀ, ਸੂਈ ਹੈ।
ਥਣ ਵੇਖੋ ਇਹ ਕਿੱਦਾਂ ਸੋਹਣਾ ਲੱਗਾ ਤੇ ਹਵਾਨਾ ਚੈੱਕ ਕਰੋ ਜੀ।
ਇਹ ਕੱਲ ਸਵੇਰ ਦੀ ਸੂਈ ਹੈ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਕੁਆਲਿਟੀ ਦਾ ਆਰਡਰ ਤਿਆਰ ਕੀਤਾ ਤੇ ਥਣ ਵੇਖੋ ਚੈੱਕ ਕਰੋ ਕਿੱਡਾ ਸੋਹਣਾ ਲੱਗਾ ਜੀ ਇਹਨੂੰ।
ਇਹ ਕੱਲ ਸਵੇਰੇ ਸੂਈ ਹੈ।
ਵੀਰ ਜੀ ਕੱਲ ਸਵੇਰੇ ਸੂਈ, ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਹਾਂ, ਤੇ ਇਸ ਟਾਈਮ ਬੋਲਾ ਹੀ ਆ, 12 ਕਿਲੋ ਸਟਾਰਟਿੰਗ ਆ, ਬਹੁਤ ਚੰਗੀ ਮੈਂ।
ਬੱਚਾ ਕੀ ਇਹਦੇ ਕੋਲ?
ਇਹਦਾ ਕੱਟਾ ਵੀਰੇ।
ਅੱਛਾ ਜੀ,
ਹਾਂ,
ਤੇ ਸੂਆ ਕਿੰਨਵਾ
ਕੱਟਾ।
ਇਹ ਤੀਜਾ ਸੂਆ।
ਤੇ ਦੁੱਧ ਕਿੰਨਾ ਚਵਾਜੂ?
ਆਹ ਵੇਖੋ ਜੀ,
ਦੁੱਧ ਤੇ ਭਾਜੀ ਇਹਨੂੰ 15-16 ਕਿਲੋ ਚਵਾਉਣਾ ਚਾਹੀਦਾ, ਮਗਰੋਂ ਤੇ ਇਹੋ ਕਹਿੰਦੇ 16 ਕਿਲੋ ਪਿਛਲੇ ਸੂਏ ਚ ਹੋਇਆ। ਹੁਣ ਵੇਖੋ ਬਾਕੀ ਆਪਾਂ ਕੋਲ ਇੱਥੇ 10 ਤੋਂ 11 ਲੀਟਰ ਦੇ ਵਿੱਚ ਵਿੱਚ ਇਹਦੀ ਸਟਾਰਟਿੰਗ ਆ।
ਠੀਕ ਹੈ। ਜਿਹੜਾ ਤੁਹਾਡੇ ਕੋਲ ਆ ਉਹ ਤੁਸੀਂ ਉਹ ਦੱਸਣਾ।
ਇੱਕ ਮਿੰਟ ਰੱਖ ਲਈ ਮੜੀ ਵੀਰ।
ਹਾਂਜੀ, ਬਿਲਕੁਲ ਬਿਲਕੁਲ ਉਹੀ ਭਾਜੀ।
ਲੈ ਜਾ ਵੀਰ, ਦੁੱਧ 10 ਕਿਲੋ ਹੀ ਆ ਨਾ ਜਿਹੜਾ ਰੈਡੀ ਬੋਲਾ ਹੀ ਆ ਕਿ ਫੇਰ ਦੁੱਧ ਕਾਹਦਾ ਬੋਲੇ ਤੇ ਅਜੇ।
ਲੈ ਆਈਆਂ ਮਾਲਵੇ ਵਾਲੇ ਕੱਢ। ਹਾਂਜੀ ਵੀਰ ਜੀ, 10 ਤੋਂ ਉੱਪਰ ਆ। ਹਾਂ, ਉਹੀ ਤੁਹਾਨੂੰ ਕਿਹਾ ਬੋਲਾ ਵਾ, ਸਟਾਰਟਿੰਗ ਹੀ ਆ ਇੱਕ ਹਿਸਾਬ ਦੀ।
ਠੀਕ, ਤੇ ਇਹਦਾ ਸੂਆ ਕਿੰਨਵਾਂ ਦੱਸਿਆ?
ਤੀਸਰਾ ਸੂਆ ਵੀ।
ਤੀਸਰਾ ਸੂਆ। ਤੇ ਬਾਕੀ ਹੈ ਵੀ ਚੰਗੀ ਸੋਹਣੀ ਸੁਨੱਖੀ ਆ।
ਹਾਂ, ਕੱਲਾ ਕੱਲਾ ਥਣ ਲੱਗਾ ਵਾ ਬਹੁਤ ਚੰਗਾ।
ਇਹ ਆ ਕਿ ਥਣ ਬੜਾ ਸੋਹਣਾ ਮੋਟਾ ਮੋਟਾ ਥਣ ਲੱਗਾ ਜੀ ਇਹਨੂੰ। ਆਹ ਵੇਖੋ ਜੀ, ਆਹ ਜਿਹੜੀਆਂ ਕੁਆਲਿਟੀਆਂ ਬਹੁਤ ਘੱਟ ਲੱਭਦੀਆਂ ਜੀ ਆਪਣੇ ਏਰੀਏ 'ਚ। ਤੇ ਮਾਝੇ ਵਾਲੇ ਭਾਊਆਂ ਨੇ ਅੱਜ ਹਨੇਰੀ ਲਿਆਤੀ ਮੱਝਾਂ ਦੀ।
ਤੇ ਦੱਸੋ ਫਿਰ ਕੀ ਆ ਲੈਣ ਦੇਣ ਜੀ?
ਇਹ ਤਾਂ ਵੀਰ ਜੀ ਜਿੱਦਾਂ ਦਾ ਬਾਜ਼ਾਰ ਆ, ਭਾਵੇਂ ਇੱਕ ਦਸ ਕਹੀ ਜਾਈਏ ਤਾਂ ਵੀ ਵਿਕਦੀ ਹੈ, ਪਰ ਆਪਾਂ ਨਹੀਂ, ਆਪਾਂ 95,000 ਦੀ ਦੇ ਦਾਂਗੇ,
ਠੀਕ ਆ ਜੀ, ਕੋਈ ਨਹੀਂ ਪਰ ਇਹਨੇ ਦੇਣੀ। ਤੇ ਹੋਰ ਨਾ, ਹਾਂ ਨਾ।
92,000 ਦੀ ਦੇ ਦਾਂਗੇ।
ਵੀਰ ਦੱਸ ਤੂੰ ਮਾੜਾ ਮੋਟਾ।
ਨਹੀਂ,
ਲੈ 91,000 ਦੀ।
91 ਦੀ,
91,000।
ਲੈ 90 ਦੀ।
90 ਦੀ? ਲਓ ਜੀ 90 ਦੀ ਹੋ ਗਈ ਆ। ਚੈੱਕ ਕਰ ਲਓ ਹਵਾਨਾ, ਸਿੱਧੀ ਸਾਈ ਪਾ ਦਿਓ ਵੀਰ ਨੂੰ ਜਿਹੜਾ ਮੁੱਲ ਕੀਤਾ ਵਾ।
ਤੇ ਹੁਣ ਨਾ ਕੋਈ ਵੀ ਕਰੇ ਵੀ ਛੋੜ ਕਰ ਦਿਓ।
ਆਹ ਵੇਖੋ ਜੀ ਵੀਰ, ਅਗਲੀ ਵੀ ਕੱਢ ਲਿਆ, ਦਿਖਾਈਏ।
ਇਹਦੇ ਮੁੱਲ ਨਹੀਂ ਕਰਨੇ, ਬਹੁਤ ਚੰਗੀ ਕੱਟੀਆਂ ਨੇ।
ਹਾਂਜੀ ਹਾਂਜੀ, ਆਹ ਵੇਖੋ ਜੀ ਵੀਰ ਜੀ, ਇਹਦਾ ਸੂਆ ਕਿੰਨਵਾਂ?
ਇਹਦਾ ਦੂਜਾ ਸੂਆ ਵੀਰੇ,
ਆਹ ਵੇਖੋ ਜੀ, ਬਣਤਰ ਚੈੱਕ ਕਰੋ ਇਹਦੇ ਹਵਾਨੇ ਦੀ, ਥਣ ਕਿੱਡਾ ਕੱਲਾ ਕੱਲਾ ਲੱਗਾ।
ਬਹੁਤ ਚੰਗੀ ਕੱਟੀ ਹੈ ਭਾਜੀ।
ਬੱਚਾ ਵੀਰ ਜੀ ਇਹਦੇ ਕੋਲ ਹੈ
ਇਹਦੇ ਮਗਰ ਕੱਟਾ ਹੀ ਹੈ ਨਾ ਸਰ? ਕੱਟਾ ਹੀ ਹੈ, ਕੱਟਾ ਹੀ ਹੈ।
ਕੱਟਾ।
ਹਾਂਜੀ।
ਠੀਕ ਹੈ ਜੀ, ਸਿੰਘ ਦੀ ਕੁਆਲਿਟੀ ਚੈੱਕ ਕਰ ਲਓ ਜੀ।
ਤਾਜੀ ਸੂਈ ਭਾਜੀ, ਕਿੰਨਾ
ਤੇ ਇਹਦੇ ਕੋਲ ਬੋਲਾ ਵਾ ਹੁਣ?
ਹਾਂਜੀ, ਬੋਲਾ ਹੀ ਇਸ ਟਾਈਮ ਭਾਜੀ।
ਕਿੰਨਾ ਬੋਲਾ ਵੀਰ ਜੀ ਇਹਦੇ ਕੋਲ?
ਇਹਦੇ ਕੋਲੋਂ ਦੋ ਟਾਈਮ ਤਿੰਨ ਟਾਈਮ ਕੋਈ ਚੋਕੇ ਲੈ ਜੇ, 14 ਲੀਟਰ ਬੋਲਾ ਹੀ ਆ।
14 ਕਿਲੋ ਬੋਲਾ ਤਿਆਰ ਆ।
ਹਾਂਜੀ ਭਾਜੀ, 13.5 ਵੀ ਨਹੀਂ ਆ, 14 ਪੂਰਾ ਹੋਊਗਾ।
ਠੀਕ।
ਥਾਣ ਥੁਣ ਬਹੁਤ ਸੋਹਣਾ ਲੱਗਾ ਵਾ।
ਥਣ ਜਿਹੜਾ ਥਣ ਲੱਗਾ ਵਾ ਨਾ, ਥਣ ਦੀ
ਥਾਣ ਤੇ 2-2.5 ਲੱਖ ਰੁਪਈਆ ਜਿਹੜੀ ਮੱਝ ਦਾ ਲੱਗਾ ਉਹ ਆ ਕੇ।
ਹਾਂ ਹਾਂਜੀ
7 ਵਜੇ ਦੀ ਆਪਣੀ ਚਵਾਈ ਆ, ਕੋਈ ਬਾਜ਼ਾਰ ਨਹੀਂ ਜੇ।
ਅੱਛਾ ਜੀ।
ਠੀਕ ਆ।
ਤੇ ਜਦੋਂ ਹਾਂਜੀ ਹਾਂਜੀ, ਕੋਈ ਜਿਹੜਾ ਮਰਜੀ ਆ ਕੇ ਤਿੰਨ ਟਾਈਮ ਚਾਰ ਟਾਈਮ ਚਵਾ ਕੇ ਖੜਨੀ, ਜਿੱਦਾਂ ਮਰਜੀ ਲੈ ਜਾਓ।
ਸਵੇਰੇ 7 ਵਜੇ ਚਵਾਈ ਕੀਤੀ ਇਹਦੀ। ਠੀਕ ਆ। ਬਾਕੀ ਜਿੰਨੇ ਵੀ ਪਸੰਦ ਜਿਹੜਾ ਵੀ ਜਾਨਵਰ ਆਉਂਦਾ ਵਾ, ਆ ਕੇ ਇੱਥੇ ਆਪਣੀ ਤਸੱਲੀ ਕਰ ਲੇ, ਹਨਾ ਜੀ।
ਸਾਰੀਆਂ ਖਰੀ ਤੋਂ ਖਰੀ ਆ, ਮੈਂ ਕੋਈ ਵੀ
ਤੇ ਜਿਹੜੇ ਤੁਹਾਡੇ ਮੁੱਲ ਆ ਕਿਤੇ ਨਹੀਂ ਲੱਭਣੇ, ਬਿਲਕੁਲ ਜਾਇਜ਼ ਮੁੱਲ ਕੀਤੇ ਆ।
ਬਿਲਕੁਲ ਉਹੀ ਗੱਲ।
ਦੁੱਧ ਵੀਰ ਜੀ ਚਵਾਊਗੀ ਕਿੰਨਾ ਕੇ ਘਰ ਕਿੰਨਾ ਜਾਊ?
ਦੇਖੋ ਵੀਰ ਜੀ, ਹੁਣ 16 ਕਿਲੋ ਤੇ ਕਰੂਗੀ ਕਰੂਗੀ, 14 ਕਿਲੋ ਤਾਂ ਬੋਲੀ ਹੈਗੀ ਹੈ।
ਠੀਕ ਆ ਠੀਕ ਆ,
ਹਾਂਜੀ
ਤੇ
ਵੀ 16 ਕਿਲੋ ਕਰ ਜੂਗੀ ਪੂਰਾ, ਚੰਗੀ ਸੋਹਣੀ ਆ ਜੀ।
ਬਿਲਕੁਲ। ਹਾਂਜੀ,
ਤੇ ਇਹਦਾ ਦੱਸੋ ਕਿੰਨਾ ਕਾ ਮੁੱਲ?
ਇਹਦਾ ਵੀਰੇ ਮੁੱਲ ਆ 1.10।
ਠੀਕ ਆ।
ਹਾਂਜੀ।
ਉਹ ਵੀਰ ਨੇ ਘਟਾਉਣਾ ਜੇ, ਕਿੰਨਾ ਘਟਾਉਣਾ ਵੀਰ?
ਚੱਲ 5 ਛੱਡ ਦਿੰਦੇ ਆ, 1.5 ਦੀ।
1.5 ਦੀ।
ਚਲੋ ਕਹਿ ਤਾ 1.5 ਦੇ ਦੋ।
ਠੀਕ ਆ ਜੀ। ਬਾਕੀ ਫੋਨ ਲਾ ਲੈ ਜਿਹਨੂੰ ਵੀ ਪਸੰਦ ਆਉਂਦੀ ਜਿਹੜਾ ਵੀ ਜਾਨਵਰ, ਤੇ ਫੋਨ ਲਾ ਕੇ ਆਪਣੀ ਸਿੱਧੀ ਸਾਈ ਪਾਵੇ ਜਿੰਨਾ ਕੁ ਮੁੱਲ ਕੀਤਾ ਵੀਰਾਂ ਨੇ।
ਆਪਣੀ ਤਸੱਲੀ ਕਰਕੇ ਫੇਰ ਖੜੇ।
ਬਿਲਕੁਲ ਬਿਲਕੁਲ, ਹੁਣ ਕੁਛ ਇਹਦੇ ਵਿੱਚ ਹੋਣਾ ਨਹੀਂ ਹੈ ਜ਼ਿਆਦਾ।
ਹਾਂਜੀ ਜੀ ਜੀ, ਠੀਕ ਆ ਜੀ। ਲਿਆ ਵੀਰ, ਅਗਲੀ ਕਿਹੜੀ ਆ? ਆਹ ਚੈੱਕ ਕਰੋ ਜੀ। ਭਾਜੀ ਇਹ ਗੱਭਣ ਵਾ?
ਹਾਂਜੀ, ਗੱਭਣਾ ਵੀਰੇ।
ਠੀਕ ਆ ਜੀ। ਕਿੰਨਾ ਟਾਈਮ ਲਾ ਜੂਗੀ?
ਲੈ ਜੂਗੀ ਵੀਰੇ, ਮੇਰੇ ਹਿਸਾਬ ਨਾਲ 10 ਤੋਂ ਉੱਪਰ ਹੀ ਲਊਗੀ, 12 13 ਦਿਨ ਲੈ ਜੂਗੀ।
ਦਾ 12-13 ਦਿਨ ਲੈ ਜੇ। ਬਾਕੀ ਇਹ ਰੱਬ ਦੇ ਰੰਗ ਆ ਹਨਾ।
ਬਹੁਤ ਗਰੰਟੀ ਵਾਲੀ, ਬਹੁਤ ਗਰੰਟੀ ਵਾਲੀ ਵੈਸੇ ਤੇ।
ਤੇ ਸੂਆ ਕਿੰਨਵਾਂ ਵੀਰ?
ਥਣ ਜਿਹੜਾ ਲੱਗਾ ਵਾ, ਥਣ ਬੜਾ ਆ, ਥਣ ਚੈੱਕ ਕਰੋ, ਥਣ ਬਹੁਤ ਸੋਹਣਾ ਲੱਗਾ ਇਹਨੂੰ।
ਸੂਆ ਦੂਜਾ ਜੀ, ਦੂਜਾ ਸੂਆ ਜੀ।
ਦੂਜਾ ਸੂਆ ਸੋਹਣਾ ਨੇ।
ਹਾਂਜੀ ਹਾਂਜੀ,
ਘੁਮਾ ਵੀਰ, ਸਿੰਗ ਦਿਖਾਈਏ ਇਹਦਾ, ਫੇਸ ਕੁਆਲਿਟੀ ਦਿਖਾਈਏ।
ਲਓ ਜੀ, ਲਓ ਜੀ, ਲਓ।
ਆਹ ਵੇਖੋ, ਪੂਰੀ ਨਸਲ ਵਾਲੀ ਆ ਜੀ। ਆਹ ਚੈੱਕ ਕਰ ਲਓ, ਸਿੰਗ ਸੁੰਗ ਬਹੁਤ ਸੋਹਣਾ ਵਾ। ਤੇ ਬਾਕੀ ਵੇਖ ਲਓ ਵੀ ਪੂਛ ਇਹਦੀ ਕਿੱਡੀ ਲੰਮੀ ਆ। ਆਹ ਵੇਖੋ,
ਆਪਣੇ ਆਈ ਆਪਣੇ ਖਾਸ ਬੰਦਿਆਂ ਕੋਲ ਹੀ ਆ।
ਆਹ ਵੇਖੋ, ਚੈੱਕ ਕਰ ਲਓ ਜੀ। ਨਸਲ
ਦੁੱਧ ਦਾ ਭਾਜੀ 15 ਕਿਲੋ ਦਾ ਰਿਕਾਰਡ ਦੱਸ ਦਿਓ।
15 ਕਿਲੋ ਦਾ ਰਿਕਾਰਡ ਦੱਸ ਦੇ ਯਾਰ,
15 ਕਿਲੋ ਦਾ ਰਿਕਾਰਡ ਆ ਦੁੱਧ ਦਾ ਇਹਦਾ। ਬਾਕੀ ਕੁਆਲਿਟੀ ਦੀ ਆ ਬਹੁਤ ਹੀ ਚੰਗੀ, ਤੇ ਮੁੱਲ ਇਹਦਾ ਵੀ ਆਪਾਂ ਜਾਇਜ਼ ਹੀ ਕਰਨਾ ਨਾ।
ਭਾਜੀ ਜਾਇਜ਼ ਹੀ ਕਰਾਂਗੇ
ਜਾਇਜ਼ ਹੀ ਕਰਾਂਗੇ ਬਿਲਕੁਲ ਭਾਜੀ।
ਠੀਕ ਆ, ਠੀਕ ਆ। ਬਾਕੀ ਝੋਟੀਆਂ
ਸੂਆ ਦੂਜਾ ਜੀ।
ਹਾਂਜੀ, ਦੂਜਾ ਸੂਆ
ਸੂਆ ਦੂਜਾ, ਤੇ ਝੋਟੀਆਂ ਜਿੰਨੀਆਂ ਦਿਖਾਈਆਂ ਸਾਰੀਆਂ ਇੱਕ ਤੋਂ ਇੱਕ ਵਾ ਜੀ, ਸਾਰੀਆਂ ਇੱਕ ਦੂਜੀ ਨੂੰ ਪਿੱਛੇ ਕਰਦੀਆਂ ਵਾ। ਤੇ ਆ ਕੇ ਵੀਰ ਜੀ ਤੁਸੀਂ ਵੀ ਤਸੱਲੀ ਕਰ ਲਿਓ ਜਿੰਨਾ ਵੀ ਖਰੀਦਣੀ ਆ। ਥਣ ਥੁਣ ਵੀਰ ਜੀ ਓਕੇ ਆ?
ਬਿਲਕੁਲ ਰੂੰ ਵਾਂਗੂ ਵੀਰ ਜੀ।
ਠੀਕ ਆ, ਬਿਲਕੁਲ ਬਿਲਕੁਲ।
ਵੀਰ ਜੀ, ਕਰਮਾਂ ਨਾਲ ਮਿਲਦਾ ਮਾਲ ਕਦੀ ਕਦੀ ਇਹੋ ਜਿਹਾ।
ਮੰਡੀ ਲਾਈ ਆ ਵੀਰਾਂ ਨੇ ਅੱਜ ਕੇ।
ਸਾਰੀਆਂ ਇੱਕ ਤੋਂ ਇੱਕ ਵੱਧ ਤੋਂ ਵੱਧ ਆ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਮੰਡੀ ਲੱਗੀ ਹੈ ਤੇ
ਤੇ ਵੀਰ ਜੀ ਦੱਸੋ ਫੇਰ ਇਹਦਾ ਕਿੰਨਾ ਕਰਨਾ ਜੀ?
ਇਹਦਾ ਮੁੱਲ ਵੀਰ ਜੀ 90,000, ਬਿਲਕੁਲ ਜਾਇਜ਼ ਕੀਤਾ ਮੁੱਲ ਤੁਹਾਨੂੰ।
ਠੀਕ ਆ। ਤੇ ਦੇਣੀ ਵੀਰ ਕੋ ਕਰਾ ਲਈਏ ਛੋੜ
2000 ਛੱਡ ਦਾਂਗੇ, 88,000 ਦੀ ਦੇ ਦਾਂ।
ਹੈ ਵੀਰ ਕਸਰ ਕੋਈ?
ਠੀਕ ਹੈ ਵੀਰ ਜੀ, ਹੁਣ ਛੋਟ ਛਾਟ ਹੋਊਗੀ ਇੱਥੋਂ।
ਠੀਕ ਹੈ,
ਇਹ ਤੇ ਛੋਟ
ਅੱਛਾ
88,000 ਚੋਂ
ਹਾਂ ਛੋਟ।
ਹਾਂਜੀ ਹਾਂਜੀ
ਕਰਨੀ ਭਾਜੀ ਕੋਈ ਗੱਲਬਾਤ ਹੋਰ?
ਬਸ ਭਾਜੀ, ਬਾਕੀ ਗੱਲ ਇਹ ਆ ਵੀ ਜਿੱਥੋਂ ਵੀ ਮਾਲ ਆਪਾਂ ਲੈਨੇ ਆ ਤੇ 2 ਟਾਈਮ 3 ਟਾਈਮ ਚੋ ਕੇ ਆਪਣੀ ਤਸੱਲੀ ਕਰਕੇ ਲਓ, ਕਿਉਂਕਿ ਅਸੀਂ ਕਿਸੇ ਵਪਾਰੀ ਭਰਾ ਕੋਲ ਲਿਆ, ਨਾ ਕੀ ਲੈਣਾ ਵਾ, ਤੇ ਉਹਨਾਂ ਨੇ ਚੰਗਾ ਬਾਜ਼ਾਰ ਲਾ ਕੇ ਮਈਆਂ ਨੂੰ ਸਾਨੂੰ ਪਹਿਲੋਂ ਦਿੱਤਾ।
ਹਾਂਜੀ ਹਾਂਜੀ ਜੀ। ਹਾਂਜੀ ਜੀ
ਅਸੀਂ ਤੇ ਕੁੜੀਆ 10-10 ਹਜ਼ਾਰ ਰੁਪਈਆ ਉਹਨਾਂ ਦੇ ਘਾਟਾ ਪਾਇਆ। ਅਸੀਂ ਤਾਂ ਨਹੀਂ ਕੋਈ ਗਰੀਬ ਬੰਦਾ ਵਿਚਾਰਾ ਇਹ ਅੜ ਨਾ ਜਾਵੇ ਇਹਨਾਂ ਦੇ ਡਿੱਕੇ ਨਾ ਆਜੇ, ਧੋਖੇਬਾਜ਼ਾਂ ਤੋਂ ਬਚੋ ਜਿੰਨਾ ਬਚਿਆ ਜਾਂਦਾ।
ਜੀ।
ਭਾਈ, ਕਿਸੇ ਨੇ ਵੀ ਮੰਨ ਲਓ ਲੈਣਾ ਨਾ ਡੰਗਰ, ਵੀਡੀਓ ਤੋਂ ਲੈਣਾ ਜਾਂ ਦੂਸਰੇ, ਦੋ ਟਾਈਮ ਚੁਆਈ ਕਰਕੇ
ਬਿਲਕੁਲ ਬਿਲਕੁਲ
ਦੋ ਟਾਈਮ ਚਵਾਈ ਕਰਕੇ
ਲਓ, ਉਹਦੇ 'ਚ ਤੁਹਾਡੀ ਵੀ ਤਸੱਲੀ ਹੋ ਜਾਂਦੀ ਤੇ ਅਗਲੇ ਦੀ ਵੀ, ਤੁਹਾਨੂੰ ਕੋਈ ਲਾਮਾ ਦੇਣ ਵਾਲਾ ਨਹੀਂ ਬਣਦਾ।
ਬਿਲਕੁਲ ਬਿਲਕੁਲ, ਅਸੀਂ ਖੁਦ ਇਹੀ ਗੱਲ ਕਹਿੰਦੇ ਆ।
ਜੇ ਕਿਸੇ ਕੋਲ ਟਾਈਮ ਹੈ ਨਹੀਂ, ਜਿੱਦਾਂ ਅੱਜ ਤੁਹਾਡੇ ਨਾਲ ਸੌਦਾ ਕਰ ਲਏ,
ਹਾਂ
ਲਾਈਵ ਚ ਹੋ ਸਕਦਾ,
ਹਾਂ,
ਸ਼ਾਮਾਂ ਨੂੰ ਚਵਾਈ ਕਰਾ ਲਏ, ਤਾਂ ਅਗਲੀ ਸਵੇਰੇ ਆ ਕੇ ਚੋਲੇ, ਸ਼ਾਮਾਂ ਨੂੰ ਫੇਰ ਚੋਲੇ।
ਬਿਲਕੁਲ ਬਿਲਕੁਲ ਬਿਲਕੁਲ,
ਹਾਂਜੀ ਹਾਂਜੀ, ਠੀਕ।
ਕਿਉਂ ਵੀ ਜਿਹਨੇ 50,000 ਜਾਂ ਲੱਖ ਜਾਂ 1.25 ਲੱਖ ਖਰਚਣਾ ਨਾ, ਉਹ ਇੱਥੇ ਆ ਕੇ ਤਸੱਲੀ ਕਰੇ ਵੀ
ਹਾਂਜੀ ਹਾਂਜੀ ਭਾਜੀ, ਦੋ ਟਾਈਮ
ਅਸੀਂ ਇਹੋ
ਦੂਸਰੇ ਨੂੰ ਨਹੀਂ।
ਆਪਣੀ ਚੋ ਕੇ ਐ ਤਸੱਲੀ ਕਰਕੇ ਖੜੇਗੇ।
ਕਿਉਂਕਿ ਭਾਜੀ ਪਤਾ ਗੱਲ ਕੀ ਆ, ਜਦੋਂ ਕਿਸੇ ਦੇ ਡੰਗਰ ਚੋਂ ਲਾਮਾ ਆਉਂਦਾ ਨਾ ਤੇ ਲੋਕੀ ਟਾਈਮ ਨਹੀਂ ਵੇਂਦੇ, ਰਾਤ ਨੂੰ 12 ਵਜੇ ਸਾਨੂੰ ਵੀ ਫੋਨ ਲਾ ਲੈਂਦੇ ਆ
ਹਾਂਜੀ ਹਾਂਜੀ, ਠੀਕ
ਹਾਂ ਹਾਂ,
ਵੀ ਭਾਜੀ
ਹੈ ਭਾਜੀ।
ਬਿਲਕੁਲ ਬਿਲਕੁਲ ਬਿਲਕੁਲ,
ਤੁਹਾਡੀ ਵੀਡੀਓ ਤੇ ਡੰਗਰ ਪਿਆ ਸੀ ਆ ਤੇ ਆਹ
ਹਾਂਜੀ
ਨਹੀਂ ਨਹੀਂ, ਇਹ ਗੱਲ ਨਹੀਂ, ਦੋ ਟਾਈਮ ਚਵਾਈ ਕਰਕੇ ਆਪਣਾ ਫੇਰ ਤਸੱਲੀ ਕਰਕੇ।
ਨੁਕਸ ਨਿਕਲਿਆ। ਹਾਂ
ਹਾਂ।
ਜੀ।
ਹਾਂ, ਇਹਦੇ ਵਿੱਚ ਸਾਨੂੰ ਕੋਈ ਨਹੀਂ ਹੈ, ਕਿਉਂਕਿ ਸਾਡੇ ਨਾਲ ਆਇਆ, ਅਸੀਂ ਕਾਰੋਬਾਰੀ ਬੰਦੇ, ਸਾਡੇ ਨਾਲ ਆਇਆ ਵਾ ਇਸ।
ਨਹੀਂ ਨਹੀਂ, ਸਾਈ ਕਰ ਲੈਣਾ ਤੁਹਾਡੇ ਨਾਲ ਤੇ ਸਾਈ ਕਰਕੇ ਦੋ ਟਾਈਮ ਚਵਾਈ ਕਰ ਲੈਣਾ।
ਹਾਂ ਹਾਂ, ਦੋ ਟਾਈਮ ਚੋਲਾ।
ਬਾਕੀ ਭਾਜੀ ਤੁਹਾਡਾ ਬਹੁਤ ਬਹੁਤ welcome.
ਜੀ।
ਬਾਈ
ਇਹ ਪਹਿਲੀ ਵੀਡੀਓ ਆ।
ਹਾਂਜੀ।
ਤੁਹਾਡਾ ਵੀ ਧੰਨਵਾਦ ਆ ਕਿ ਸਾਨੂੰ ਸੇਵਾ ਦਾ ਮੌਕਾ ਦਿੱਤਾ ਹੈ।
ਤੇ
ਸਾਡੇ ਸਦਾ ਮਾਲ ਇਦਾਂ ਹੀ ਰਹਿੰਦਾ ਵਾ ਮਹਾਰਾਜ
ਠੀਕ ਹੈ।
ਮੰਡੀ ਲੱਗੀ ਆਗੇ।
ਦੀ ਕਿਰਪਾ ਨਾਲ। ਹਾਂ,
ਹਾਂਜੀ ਹਾਂਜੀ। ਤੇ ਜੇ ਕੋਈ ਗੱਲ ਮੰਨ ਲਓ,
ਵੀਡੀਓ ਤੋਂ ਬਾਅਦ ਵੀ ਵੀਡੀਓ ਦਾ ਡੰਗਰ ਵਿਕ ਵੀ ਜਾਣ, ਫੋਨ ਲਾਉਂਦੇ ਰਹੋ।
ਲਾਉਂਦੇ ਰਹੋ, ਆਉਂਦਾ ਹੁੰਦੀ ਆ।
ਤੇ ਵੀਰਾਂ ਕੋ ਹਰ ਟਾਈਮ ਇਦਾਂ ਦੀਆਂ ਚੰਗੀਆਂ ਚੰਗੀਆਂ ਝੋਟੀਆਂ ਹੁੰਦੀਆਂ ਵਾ।
ਚੰਗੀਆਂ, ਹਾਂ,
ਅੰਕਲ ਜੀ, ਤੁਸੀਂ ਵੀ ਕਰਨੀ ਕੋਈ ਗੱਲਬਾਤ?
ਅੱਜ ਵੀ ਤੁਹਾਨੂੰ
ਹਾਂਜੀ ਹਾਂਜੀ, ਠੀਕ ਹੈ, ਕੋਈ ਗੱਲ ਨਹੀਂ ਜੀ, ਕਾਰੋਬਾਰ ਚੱਲਦਾ ਪੂਰਾ ਜਿੱਦਾਂ ਮਰਜ਼ੀ ਬੱਚਿਆਂ ਨੇ ਕਰਦੇ ਆ।
ਠੀਕ ਆ।
ਤਸੱਲੀ ਨਾਲ ਮਾਲ ਡੰਗਰ ਵਧੀਆ ਆਉਂਦਾ,
ਹਾਂਜੀ।
ਇਮਾਨਦਾਰੀ ਦਾ।
ਗਾਈਆਂ ਵੀ ਆਉਂਦੀਆਂ ਚੰਗੀ ਤੋਂ ਚੰਗੀ। ਆ ਇਸ ਟਾਈਮ ਗਾਈ ਨਹੀਂ ਗੀ, ਇਸ ਟਾਈਮ ਤੇ ਤੋਕੜ ਗੱਭਣ ਆ।
ਠੀਕ ਆ।
ਅੱਛਾ,
ਇੱਕ 7 ਮਹੀਨਿਆਂ ਦੀ ਗਾਂ ਜਰਸੀ ਆ।
ਉਹ ਦੇਣੀ ਆ ਤੋਕੜ ਗੱਭਣ?
ਠੀਕ ਆ।
ਨਹੀਂ, ਅਜੇ ਨਹੀਂ, ਅਜੇ ਨਹੀਂ ਪਾਵਾਂਗੇ ਤਿਆਰ।
ਹਾਂ, ਉਹ ਨਹੀਂ, ਹਾਂਜੀ ਹਾਂਜੀ,
ਤੁਸੀਂ ਤੋਕੜ ਗੱਭਣ ਕਹਿਤਾ ਵਾ ਤਾਂ ਮੱਝਾਂ ਨਾਲੋਂ ਪਹਿਲਾਂ ਤੋਕੜ ਗੱਭਣ ਵਿਕਣੀ ਹੁਣ
ਕਹਿਤਾ ਤੇ ਤੋਕੜ ਗੱਭਣ ਦੇ ਹੁਣ ਫੋਨ ਆਉਣਾ ਹੀ
ਹਾਂ, ਆਉਣੀ ਆਉਣੀ
ਤੁਹਾਡੀ।
ਹਾਂ।
ਚਲੋ ਕੋਈ ਜੋ ਫੋਨ ਤੇ ਕਰ
ਆਉਣੀ ਆਉਣੀ।
ਠੀਕ ਆ ਜੀ। ਤੇ ਬਾਕੀ ਆਹੀ ਮਾਲ ਆ, ਬਹੁਤ ਸੋਹਣੀਆਂ ਸੋਹਣੀਆਂ ਚੰਗੀਆਂ ਝੋਟੀਆਂ ਵਾ।
ਲਾਂਗੇ ਕੋਈ ਗੱਲ।
ਤੇ ਵੀਰ ਉਹਨਾਂ ਨੂੰ ਫੋਨ ਕਰ ਲਿਓ, ਵੀਡੀਓ ਨੂੰ ਕਰ ਦਿਓ ਸ਼ੇਅਰ, ਤਸੱਲੀ ਤੁਸੀਂ ਆਪ ਵੀ ਕਰ ਲਿਓ, ਜਿੱਦਾਂ ਵੀਰ ਉਹਨਾਂ ਨੇ ਵੀ ਕਿਹਾ ਵੀ ਤਸੱਲੀ ਕੀਤੀ ਹੋਵੇ ਤੇ ਫੇਰ ਹੀ ਫਾਇਦਾ ਸਵਾਦ ਤਾਂ ਆਉਂਦਾ ਵਾ। ਧੰਨਵਾਦ ਜੀ।